ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਜਿਹੜੀ ਪੰਜ ਕਿਲੋ ਦੀ ਪੈਕਿੰਗ ਆ, ਆਪਾਂ ਉਹ ਕਰ ਰਹੇ ਹਾਂ। ਤੁਸੀਂ ਆਹ ਥੈਲੀਆਂ ਚੈੱਕ ਕਰੋ ਤੇ ਇਹਦੀ ਜਿਹੜੀ ਪੈਕਿੰਗ ਆਪਾਂ ਕਰ ਰਹੇ ਹਾਂ ਖਾਦ ਆ, ਉਹਦੀ ਕੁਆਲਿਟੀ ਵੀ ਦੇਖੋ ਤੁਸੀਂ ਕਿੰਨੀ ਜਿਹੜੀ ਆਪਣਾ ਵਧੀਆ ਹੈਗੀ ਆ। ਤੇ ਆ ਆਪਣੀ ਥੈਲੀ ਆ ਪੰਜ ਕਿਲੋ ਦੀ, ਇਹਦੇ ਵਿੱਚ ਤੁਸੀਂ ਦੇਖੋ ਹਰੇਕ ਥੈਲੀ ਦੇ ਵਿੱਚ ਢਾਈ ਸੌ, ਕਿਸੇ 'ਚ ਤਿੰਨ ਸੌ, ਕਿਸੇ 'ਚ ਮੰਨ ਲਓ ਚਾਰ ਸੌ ਗ੍ਰਾਮ ਜਿਹੜਾ ਵਜਨ ਉਹ ਐਕਸਟਰਾ ਹੁੰਦਾ, ਦੇਖੋ ਜੀ। ਤੇ ਤਾਂ ਜੋ ਵੀ ਜਿਹੜਾ ਖਾਦ ਆ ਇਹ ਸੁੱਕ ਕੇ ਥੋੜ੍ਹਾ ਬਹੁਤਾ ਇਹਦਾ ਵਜਨ ਜਿਹੜਾ ਘੱਟ ਜਾਂਦਾ ਜੀ, ਵੀ ਕੋਈ ਭਰਾ ਆਪਾਂ ਨੂੰ ਐ ਨਾ ਕਹੇ ਵੀ ਤੁਹਾਡਾ ਜਿਹੜਾ ਵਜਨ ਘੱਟ ਆ। ਇਸ ਕਰਕੇ ਆਪਾਂ ਹਰੇਕ ਥੈਲੀ ਦੇ ਵਿੱਚ ਤਿੰਨ ਤੋਂ ਚਾਰ ਸੌ ਗ੍ਰਾਮ ਜਿਹੜਾ ਵਜਨ ਆ ਉਹ ਖਾਦ ਆ, ਸੌਰੀ, ਉਹ ਜ਼ਿਆਦਾ ਪਾਉਂਦੇ ਆ। ਦੂਜੀ ਤੁਸੀਂ ਖਾਦ ਦੀ ਕੁਆਲਿਟੀ ਚੈੱਕ ਕਰੋ ਜੀ, ਲਾਈਵ ਭਰ ਰਹੇ ਹਾਂ ਆਪਾਂ। ਬਾਈ ਮਾੜਾ ਜਿਹਾ ਹੱਥ 'ਚ, ਆਪਣੇ ਦਰਸ਼ਕਾਂ ਨੂੰ ਹੱਥ 'ਚ ਚੈੱਕ ਕਰਾਓ। ਦਾਣੇਦਾਰ ਆ ਜੀ ਪੂਰੀ ਖਾਦ, ਦਾਣੇਦਾਰ ਆ। ਇਹਦਾ ਤੁਸੀਂ ਲੱਡੂ ਜਿਹਾ ਵੱਟੋਗੇ, ਵੱਟਿਆ ਜਾਊਗਾ, ਭੋਰੋਗੇ ਫੇਰ ਆਪਣਾ ਦਾਣੇਦਾਰ ਰੂਪ ਦੇ ਵਿੱਚ ਆ ਜਾਊਗਾ ਜੀ। ਤੇ ਇਸ ਤਰ੍ਹਾਂ ਦੀ ਖਾਦ ਜਦੋਂ ਆਪਾਂ ਵਰਤਦੇ ਹਾਂ ਤਾਂ ਆਪਾਂ ਨੂੰ ਜਿਹੜਾ ਰਿਜ਼ਲਟ ਆ ਉਹ ਬਹੁਤ ਵਧੀਆ ਮਿਲਦਾ। ਧੰਨਵਾਦ ਸਾਰਿਆਂ ਦਾ ਜੀ।